ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ये कहाँ का कानून है? बस में रखो।
चलो तो सही, अब यहाँ से।
हम
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ,
रुक जाओ,
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
इतना जोर ला रहे हैं आप,
ਲੋਕਤੰਤਰ ਹੈ।
ਲੋਕਤੰਤਰ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ
ਮੁਰਦਾਬਾਦ, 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 ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇੱਕ ਘੰਟਾ, ਇੱਕ ਘੰਟਾ।
ਚਲ ਕੋਈ ਨਹੀਂ।
ਕਿੱਥੋਂ ਦਾ ਲਿਖਾ, ਕਿੱਥੇ ਲਿਖਿਆ ਹੋਇਆ ਕਿ ਤੁਸੀਂ ਸਾਨੂੰ ਬਾਤ ਕਰੋ?
ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ
ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ। ਇਤਨੀ ਦੇਰ ਹੋ ਗਈ। ਮੁਰਦਾਬਾਦ, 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 ਮੁਰਦਾਬਾਦ। ਆ ਜਾਓ, ਕਰ ਬੰਦ, ਬੈਠੋ, ਬੈਠੋ, ਕਰ ਬੰਦ।
ਮੈਡਮ ਇੱਧਰ ਦੇਖ ਕੇ,
ਮੈਡਮ ਇੱਧਰ ਦੇਖ ਕੇ, ਮੈਡਮ ਇੱਧਰ ਦੇਖ ਕੇ,
ਮੈਡਮ ਇੱਧਰ ਦੇਖ ਕੇ।
ਮੁਰਦਾਬਾਦ। ਮੋਬਾਈਲ ਕਿੱਥੇ ਗਿਆ ਭਾਜੀ? ਕੈਮਰਾ ਮੋਬਾਈਲ।
ਮੁਰਦਾਬਾਦ।
ਮੈਡਮ ਇੱਧਰ ਦੇਖ ਕੇ।
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਪੋਸਟਰ ਥੱਲੇ ਰੱਖੋ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ, ਮੈਂ ਨਵਜੋਤ ਕੌਰ ਲੰਬੀ। ਤਾਂ ਵੀਰੋ, ਅੱਜ Facebook ਤੇ ਇੱਕ ਕਮੈਂਟ ਪੜ੍ਹ ਰਹੀ ਸੀ, ਜਿਸ ਵਿੱਚ ਇੱਕ ਵੀਰ ਨੇ ਕਮੈਂਟ ਕੀਤਾ ਹੋਇਆ ਸੀ ਕਿ ਰਾਜਨੀਤੀ ਬਹੁਤ ਗੰਦੀ ਆ, ਬਹੁਤ ਮਾੜੇ ਲੋਕ ਆ ਰਾਜਨੀਤੀ ਵਿੱਚ, ਕੁੜੀਆਂ ਦਾ ਨਾ ਹੀ ਤਾਂ ਰਾਜਨੀਤੀ ਵਿੱਚ ਕੋਈ ਕੰਮ ਹੈ ਤੇ ਨਾ ਹੀ ਕੋਈ ਥਾਂ। ਅਕਸਰ ਪਹਿਲਾਂ ਵੀ ਮੈਨੂੰ ਕਈ ਵਾਰ ਅਜਿਹੇ ਕਮੈਂਟ ਪੜ੍ਹਨ ਨੂੰ ਮਿਲੇ, ਤਾਂ ਮੈਂ ਮੇਰੇ ਵੀਰਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਰੱਬ ਦੇ ਘਰ ਦੇਰ ਜ਼ਰੂਰ ਹੈ ਪਰ ਅੰਧੇਰ ਨਹੀਂ। ਤਾਂ ਮੈਂ ਮੇਰੇ ਉਹਨਾਂ ਵੀਰਾਂ ਨੂੰ ਥੋੜਾ ਜਿਹਾ ਇਤਿਹਾਸ ਵੀ ਯਾਦ ਕਰਵਾਉਣਾ ਚਾਹੁੰਦੀ ਹਾਂ ਕਿ ਅੱਜ ਕਿੱਥੇ ਆ ਹਿਟਲਰ, ਕਿੱਥੇ ਆ ਚੰਗੇਜ਼ ਖਾਂ, ਕਿੱਥੇ ਆ ਔਰੰਗਜ਼ੇਬ ਤੇ ਕਿੱਥੇ ਆ ਬਾਬਰ। ਜੇਕਰ ਪਰਮਾਤਮਾ ਨੇ ਉਹਨਾਂ ਦਾ ਨਾਮ ਮਿੱਟੀ 'ਚ ਮਿਲਾ ਕੇ ਰੱਖਤਾ, ਤਾਂ ਅੱਜ ਕੱਲ੍ਹ ਦੇ ਰਾਜਨੀਤਿਕ ਲੀਡਰ ਜਿਹੜੇ ਸਾਡੇ ਸਟੂਡੈਂਟ ਵਰਗ ਤੇ, ਕਿਸਾਨ ਵਰਗ ਤੇ, ਵਪਾਰੀ ਵਰਗ ਤੇ ਜਾਂ ਸਮਾਜ ਦੇ ਹੋਰ ਵਰਗ ਤੇ ਜ਼ੁਲਮ ਕਰਦੇ ਆ, ਤਾਂ ਇਹ ਤਾਂ ਉਹਨਾਂ ਦੇ ਪੈਰ ਦੀ ਜੁੱਤੀ ਵੀ ਨਹੀਂ। ਜੇਕਰ ਪਰਮਾਤਮਾ ਨੇ ਉਹਨਾਂ ਦਾ ਨਾਮ ਮਿੱਟੀ 'ਚ ਮਿਲਾ ਕੇ ਰੱਖ ਦਿੱਤਾ, ਤਾਂ ਇਹਨਾਂ ਨੂੰ ਵੀ ਪਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ ਹੈ। ਔਰ ਨਾਲ ਹੀ ਨਾਲ ਮੈਂ ਮੇਰੀਆਂ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਬੇਸ਼ੱਕ ਤੁਸੀਂ ਐਕਟਿਵਲੀ ਪੋਲਿਟਿਕਸ ਦੇ ਵਿੱਚ ਪਾਰਟਿਸਪੇਟ ਨਾ ਕਰੋ, ਪਰ ਸੁਚੇਤ ਹੋ ਕੇ ਆਪਣੇ ਹੱਕਾਂ ਦੀ ਲੜਾਈ ਲੜੋ, ਰਾਜਨੀਤਿਕ ਸਮਝ ਰੱਖੋ। ਲੋੜ ਹੈ ਬਸ ਸੁਚੇਤ ਹੋ ਕੇ ਆਪਣੇ ਹੱਕਾਂ ਦੀ ਲੜਾਈ ਲੜਨ ਦੀ। ਅੱਜ ਆਪਣੀ ਗਿਣਤੀ ਵੀ 50% ਹੈ, ਪਰ ਜਦੋਂ ਕਿਤੇ ਵੀ ਆਪਣੇ ਨਾਲ ਸਮਾਜ ਵਿੱਚ ਬਦਸਲੂਕੀ ਹੁੰਦੀ ਹੈ ਜਾਂ ਆਪਣੀਆਂ ਚੁੰਨੀਆਂ ਲਹਿੰਦੀਆਂ, ਤਾਂ ਉੱਥੇ ਜ਼ਿੰਮੇਵਾਰ ਕੇਵਲ ਸਮਾਜ ਨਹੀਂ, ਸਗੋਂ ਆਪਣਾ ਸੁਚੇਤ ਨਾ ਹੋਣਾ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ। ਔਰ ਨਾਲ ਹੀ ਨਾਲ ਮੈਂ ਮੇਰੇ ਵੀਰਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਸਾਡਾ ਹੌਸਲਾ ਵਧਾਓ, ਸਮਾਜ ਵਿੱਚ ਸਾਨੂੰ ਜਿਹੜੀ ਬਰਾਬਰੀ ਹੈ ਉਹ ਦਿਵਾਉਣ ਦਾ ਯਤਨ ਕਰੋ। ਤੇ ਜੇਕਰ ਤੁਸੀਂ ਸਾਨੂੰ ਹੌਸਲਾ ਨਹੀਂ ਦੇ ਸਕਦੇ, ਸਾਨੂੰ ਸਮਾਜਿਕ ਬਰਾਬਰੀ ਨਹੀਂ ਦਵਾ ਸਕਦੇ, ਤਾਂ ਘੱਟੋ ਘੱਟ ਨੈਗੇਟਿਵਿਟੀ ਤਾਂ ਨਾ ਫੈਲਾਓ। ਤੇ ਦੋ ਲਾਈਨਾਂ ਮੈਂ ਮੇਰੀਆਂ ਭੈਣਾਂ ਦੇ ਲਈ ਬੋਲਣਾ ਚਾਹੁੰਦੀ ਹਾਂ ਕਿ ਤੋੜਨ ਜੋ ਸਾਨੂੰ ਤੋੜਦੇ ਨੇ, ਰਾਹਾਂ ਦੇ ਰੋੜੇ ਸਭ ਰੋੜਦੇ ਨੇ, ਮੋੜਾਂ ਨੂੰ ਨਵੇਂ ਮੋੜਦੇ ਨੇ, ਸਰ ਕਰਨਾ ਪੈਂਡੇ ਸਖਤਾਂ ਨੂੰ, ਬਸ ਵਕਤ ਆਉਣ ਦੀਆਂ ਦੇਰਾਂ ਨੇ, ਪਾ ਵਕਤ ਦਵਾਂਗੇ ਵਕਤਾਂ ਨੂੰ, ਪਾ ਵਕਤ ਦਵਾਂਗੇ ਵਕਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੀਰ ਤੇ ਫਕੀਰ ਜੰਮੇ, ਜੰਮੇ ਮੈਂ ਰਾਜੇ ਤੇ ਰਾਣੀਆਂ, ਜੱਗ ਜਨਨੀ ਮੈਨੂੰ ਕਹਿ ਗਏ ਪੈਗੰਬਰ, ਮੇਰੇ ਨਾਮ ਦੀਆਂ ਲੱਖਾਂ ਬਣੀਆਂ ਕਹਾਣੀਆਂ। ਪਰ ਕਿਉਂ ਮੇਰੀ ਇੱਜ਼ਤ ਰੋਲਦੇ ਹੋ, ਕਿਉਂ ਪਾਉਣੇ ਹੋ ਫਟਕਾਰ ਵੇ ਲੋਕੋ? ਮੈਂ ਵੀ ਰੱਬ ਦਾ ਜੀਅ ਵੇ ਵੀਰੋ, ਕਿੱਥੇ ਗਿਆ ਮੇਰੇ ਹਿੱਸੇ ਦਾ ਸਤਕਾਰ ਵੇ ਲੋਕੋ? ਕਿੱਥੇ ਗਿਆ ਮੇਰੇ ਹਿੱਸੇ ਦਾ ਸਤਕਾਰ ਵੇ ਲੋਕੋ? ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ, ਮੈਂ ਨਵਜੋਤ ਕੌਰ ਲੰਬੀ। ਸੋ ਅੱਜ ਗੱਲ ਕਰਨ ਜਾ ਰਹੀ ਹਾਂ ਕੁੜੀਆਂ ਦੀ ਜ਼ਿੰਦਗੀ ਬਾਰੇ, ਜਿੰਨਾ ਮੈਂ ਨਾ ਪਿਛਲੇ 18 ਸਾਲਾਂ ਦੇ ਵਿੱਚ ਮਹਿਸੂਸ ਕੀਤਾ ਕਿ ਬੇਸ਼ੱਕ ਅੱਜ ਸਾਨੂੰ ਕਾਨੂੰਨ ਬਰਾਬਰੀ ਮਿਲ ਚੁੱਕੀ, ਅੱਜ ਸਾਨੂੰ ਰਾਖਵਾਂਕਰਨ ਮਿਲ ਚੁੱਕਿਆ, ਪਰ ਅੱਜ ਵੀ ਕਿਤੇ ਨਾ ਕਿਤੇ ਔਰਤਾਂ ਦੀ ਦਸ਼ਾ ਦੇ ਵਿੱਚ ਕੋਈ ਬਹੁਤਾ ਸੁਧਾਰ ਨਹੀਂ ਆਇਆ। ਅੱਜ ਵੀ ਔਰਤਾਂ ਨੂੰ ਸਮਾਜਿਕ ਬਰਾਬਰੀ ਨਹੀਂ ਮਿਲੀ। ਇੱਕ ਕੁੜੀ ਨੂੰ ਦਬਾਉਣ ਦਾ ਸਭ ਤੋਂ ਪਹਿਲੀ ਪ੍ਰਕਿਰਿਆ ਉਸ ਨੂੰ ਆਪਣੇ ਹੀ ਘਰ ਤੋਂ ਸ਼ੁਰੂ ਹੁੰਦੀ ਹੈ। ਜਦੋਂ ਕੋਈ ਕੁੜੀ ਉੱਚੀ ਬੋਲਦੀ ਹੈ, ਤਾਂ ਸਭ ਤੋਂ ਪਹਿਲਾਂ ਉਸ ਨੂੰ ਉਸਦੀ ਮਾਂ ਟੋਕ ਦਿੰਦੀ ਹੈ ਕਿ ਕੁੜੀਆਂ ਉੱਚੀ ਨਹੀਂ ਬੋਲਦੀਆਂ ਜਾਂ ਕੁੜੀਆਂ ਉੱਚੀ ਨਹੀਂ ਹੱਸਦੀਆਂ।
ਇੱਥੋਂ ਤੱਕ ਕਿ ਜੇਕਰ ਘਰੇ ਕੋਈ ਮਹਿਮਾਨ ਵੀ ਆਉਂਦਾ ਤਾਂ ਦਰਵਾਜ਼ਾ ਖੋਲ੍ਹਣ ਵੀ ਹਮੇਸ਼ਾ ਵੀਰਾਂ ਨੂੰ ਹੀ ਭੇਜਿਆ ਜਾਂਦਾ ਹੈ। ਫਿਰ ਪੜ੍ਹਾਈ ਦਾ ਦੌਰ ਸ਼ੁਰੂ ਹੁੰਦਾ ਹੈ। ਹਰ ਵਾਰ ਸਕੂਲ ਤੇ ਕਾਲਜਾਂ ਦੇ ਵਿੱਚ ਕੁੜੀਆਂ ਹਮੇਸ਼ਾ ਪਹਿਲੇ ਨੰਬਰ ਤੇ ਆਉਂਦੀਆਂ, ਹਮੇਸ਼ਾ ਟੌਪ ਕਰਦੀਆਂ। ਔਰ ਇਸ ਦੀ ਤਾਜ਼ਾ ਉਦਾਹਰਨ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ 10ਵੀਂ ਤੇ 12ਵੀਂ ਜਮਾਤ ਦਾ ਨਤੀਜਾ ਹੈ। ਪਰ ਜਦੋਂ ਸਮਾਜ ਵਿੱਚ ਵਿਚਰ ਕੇ ਕੁਝ ਬਣਨ ਦੀ ਗੱਲ ਆਉਂਦੀ ਹੈ ਤਾਂ ਕੁੜੀਆਂ ਹਮੇਸ਼ਾ ਪਿੱਛੇ ਰਹਿ ਜਾਂਦੀਆਂ। ਔਰ ਜਦੋਂ ਇਸ ਸੰਬੰਧੀ ਆਪਣੇ ਵੀਰਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਵੀਰ ਕਹਿੰਦੇ ਕਿ ਅਸੀਂ ਪੂਰਾ ਕੋਆਪਰੇਟ ਕਰਦੇ ਹਾਂ, ਹਰ ਪ੍ਰੋਫੈਸ਼ਨ ਦੀ ਇੱਜ਼ਤ ਕਰਦੇ ਹਾਂ, ਪਰ ਅਜਿਹਾ ਬਿਲਕੁਲ ਵੀ ਨਹੀਂ। ਮੈਂ ਮੇਰੇ ਸਾਰੇ ਵੀਰਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਕੀ ਤੁਹਾਡਾ ਨਜ਼ਰੀਆ ਥੀਏਟਰ ਵਾਲੀਆਂ ਭੈਣਾਂ ਵਾਸਤੇ, ਪੁਲਿਸ ਵਾਲੀਆਂ ਭੈਣਾਂ ਵਾਸਤੇ, ਨਰਸ ਭੈਣਾਂ ਵਾਸਤੇ ਜਾਂ ਹੋਰ ਪ੍ਰੋਫੈਸ਼ਨਸ ਵਾਸਤੇ ਸੇਮ ਹੈ? ਨਹੀਂ। ਇਹੀ ਕਾਰਨ ਹੈ ਕਿ ਹੋਰ ਪ੍ਰੋਫੈਸ਼ਨਸ ਦੇ ਵਿੱਚ ਕੁੜੀਆਂ ਦੀ ਗਿਣਤੀ ਬਹੁਤ ਘੱਟ ਹੈ। ਹਰ ਇੱਕ ਕੁੜੀ ਟੀਚਰ ਤਾਂ ਬਣ ਨਹੀਂ ਸਕਦੀ, ਇਸੇ ਕਰਕੇ ਕੁੜੀਆਂ ਦਾ ਕੌਨਫੀਡੈਂਸ ਲੈਵਲ ਹੀ ਨਹੀਂ ਬਣਦਾਗਾ। ਇੱਕ ਝੂਠਾ ਇਲਜ਼ਾਮ ਵੀ ਕੁੜੀ ਦੀ ਜ਼ਿੰਦਗੀ ਨੂੰ ਬਰਬਾਦ ਕਰਕੇ ਰੱਖ ਦਿੰਦਾ ਹੈ। ਤਾਂ ਮੈਂ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਕਰਦੀ ਹਾਂ ਕਿ ਸਾਡਾ ਹੌਸਲਾ ਬਣੋ, ਸਾਡੀ ਇਨਸਪੀਰੇਸ਼ਨ ਬਣੋ। ਇਤਿਹਾਸ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਐਗਜ਼ਾਮਪਲਸ ਨੇ, ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸਰਦਾਰ ਕਰਤਾਰ ਸਿੰਘ ਸਰਾਭਾ ਜੀ। ਪਰ ਅਫਸੋਸ ਦੀ ਗੱਲ ਹੈ ਕਿ ਅੱਜ ਉਹ ਸਰੀਰਕ ਰੂਪ ਦੇ ਵਿੱਚ ਸਾਡੇ ਵਿੱਚ ਮੌਜੂਦ ਨਹੀਂ, ਪਰ ਸਾਡੇ ਵੀਰ ਤਾਂ ਸਾਡੇ ਕੋਲ ਮੌਜੂਦ ਨੇ। ਇੱਕ ਔਰਤ ਵੱਲੋਂ ਹਰ ਰਿਸ਼ਤੇ ਤੇ ਖਰਾ ਉਤਰਨ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾਂਦੀ ਹੈ। ਬੇਸ਼ੱਕ ਅੱਜ ਦੇ ਸਮਾਜ ਵਿੱਚ ਸਾਨੂੰ ਪੈਰ ਦੀ ਜੁੱਤੀ ਤੇ ਗਿੱਚੀ ਪਿੱਛੇ ਮੱਤ ਵਾਲੇ ਖਿਤਾਬਾਂ ਦੇ ਨਾਲ ਨਵਾਜਿਆ ਗਿਆ ਹੈ। ਇੱਕ ਔਰਤ ਨੂੰ ਸਭ ਤੋਂ ਜ਼ਿਆਦਾ ਮਾਣ ਆਪਣੇ ਪਿਤਾ, ਆਪਣੇ ਭਰਾ ਤੇ ਆਪਣੇ ਘਰ ਵਾਲੇ ਤੇ ਹੁੰਦਾ ਹੈ। ਪੁੱਛ ਕੇ ਦੇਖੋ ਉਸ ਮਾਂ ਨੂੰ ਜਿਸ ਦਾ ਪੁੱਤ ਵਿਦੇਸ਼ ਚਲਾ ਗਿਆ ਹੋਵੇ ਤੇ ਕੰਮਾਂ ਕਾਰਾਂ ਵਿੱਚ ਜ਼ਿਆਦਾ ਬਿਜ਼ੀ ਹੋਣ ਕਰਕੇ ਸ਼ਾਇਦ ਆਪਣੀ ਮਾਂ ਨੂੰ 4-5 ਦਿਨ ਫੋਨ ਨਾ ਕਰ ਪਾਉਂਦਾ ਹੋਵੇ, ਪਰ ਇੱਕ ਧੀ ਹਰ ਰੋਜ਼ ਫੋਨ ਕਰਕੇ ਆਪਣੀ ਮਾਂ ਦਾ ਹਾਲ ਚਾਲ ਪੁੱਛਦੀ ਹੈ। ਇਹ ਦੁਨੀਆ ਵਾਰਤੁਲਾਕਾਰ ਹੈ। ਜਿਸ ਤਰ੍ਹਾਂ ਦਾ ਅਸੀਂ ਵਿਹਾਰ ਇੱਕ ਔਰਤ ਨਾਲ ਕਰ ਰਹੇ ਹੁੰਦੇ ਹਾਂ, ਉਸੇ ਤਰ੍ਹਾਂ ਦਾ ਹੀ ਵਿਹਾਰ ਦੁਨੀਆ ਦੇ ਹੋਰ ਕੋਨੇ ਦੇ ਵਿੱਚ ਸਾਡੀ ਆਪਣੀ ਭੈਣ, ਸਾਡੀ ਆਪਣੀ ਬੇਟੀ ਜਾਂ ਸਾਡੀ ਆਪਣੀ ਹੀ ਮਾਂ ਦੇ ਨਾਲ ਹੋ ਰਿਹਾ ਹੁੰਦਾ ਹੈ। ਔਰ ਇੱਕ ਬੇਨਤੀ ਮੈਂ ਸਾਰੀਆਂ ਭੈਣਾਂ ਵੱਲੋਂ ਜਿਨ੍ਹਾਂ ਨੂੰ ਰੱਬ ਨੇ ਵੀਰ ਨਹੀਂ ਦਿੱਤਾ, ਸਾਰੇ ਵੀਰਾਂ ਨੂੰ ਕਰਨਾ ਚਾਹੁੰਦੀ ਹਾਂ ਕਿ ਕੁੜੀਆਂ ਦੀ ਇੱਜ਼ਤ ਕਰੋ, ਉਹਨਾਂ ਨੂੰ ਚੰਗੀ ਤਰ੍ਹਾਂ ਟਰੀਟ ਕਰੋ ਤੇ ਉਹਨਾਂ ਨੂੰ ਕਦੇ ਵੀ ਅਜਿਹਾ ਮਹਿਸੂਸ ਨਾ ਹੋਣ ਦਿਓ ਕਿ ਰੱਬ ਨੇ ਉਹਨਾਂ ਨੂੰ ਭਰਾ ਨਹੀਂ ਦਿੱਤਾ। ਤੇ ਮੈਂ ਵੀ ਉਹਨਾਂ ਭੈਣਾਂ ਦੇ ਵਿੱਚੋਂ ਇੱਕ ਹਾਂ। ਜਦੋਂ ਵੀ ਕੋਈ ਕੁੜੀ ਸਮਾਜ ਵਿੱਚ ਅੱਗੇ ਆਉਂਦੀ ਹੈ ਤਾਂ ਉਸ ਵਿੱਚ ਸਭ ਤੋਂ ਵੱਡਾ ਯੋਗਦਾਨ ਉਸਦੇ ਪਰਿਵਾਰ ਦਾ ਹੁੰਦਾ, ਉਸਦੇ ਮਾਂ-ਬਾਪ ਦਾ ਹੁੰਦਾ। ਤਾਂ ਜਦੋਂ ਕਿਤੇ ਵੀ ਕਿਸੇ ਕੁੜੀ ਨੂੰ ਸਨਮਾਨਿਤ ਕਰਨ ਦੀ ਗੱਲ ਆਉਂਦੀ ਆ ਤਾਂ ਉਸਦੇ ਪਰਿਵਾਰ ਨੂੰ ਵੀ ਅਹਿਮੀਅਤ ਦਿੱਤੀ ਜਾਣੀ ਚਾਹੀਦੀ ਹੈ ਜਿਨ੍ਹਾਂ ਨੇ ਆਪਣੀ ਧੀ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ। ਔਰ ਜੇਕਰ ਤੁਸੀਂ ਸਾਰੇ ਸਾਥ ਦਿਓਗੇ ਤਾਂ ਮੈਂ ਦਾਅਵੇ ਨਾਲ ਕਹਿੰਦੀ ਹਾਂ ਕਿ ਹਰ ਘਰ ਦੇ ਵਿੱਚ ਕਲਪਨਾ ਚਾਵਲਾ, ਹਰ ਘਰ ਦੇ ਵਿੱਚ ਅੰਮ੍ਰਿਤਾ ਪ੍ਰੀਤਮ, ਹਰ ਘਰ ਦੇ ਵਿੱਚ ਮੈਰੀ ਕੌਮ, ਹਰ ਘਰ ਦੇ ਵਿੱਚ ਸੁਰਿੰਦਰ ਕੌਰ ਤੇ ਹਰ ਘਰ ਦੇ ਵਿੱਚ ਸੁਨੰਦਾ ਸ਼ਰਮਾ ਬੈਠੀਆਂ। ਤੇ ਦੋ ਲਾਈਨਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਨਾ ਚਾਹੁੰਦੀ ਹਾਂ ਜਿਹੜੇ ਮੈਨੂੰ ਆਖਦੇ ਕਿ ਤੇਰੇ ਪੱਲੇ ਕੱਖ ਵੀ ਨਹੀਂ, ਬੜੀ ਮਿਹਰਬਾਨੀ ਉਹਨਾਂ ਵੱਡੇ ਸਰਦਾਰਾਂ ਦੀ। ਜਿਹੜੇ ਮੈਨੂੰ ਔਖੇ ਵੇਲੇ ਕੱਲੀ ਨੂੰ ਹੀ ਛੱਡ ਤੁਰੇ, ਬੜੀ ਮਿਹਰਬਾਨੀ ਮੇਰੇ ਸਾਰਿਆਂ ਹੀ ਯਾਰਾਂ ਦੀ। ਜਿਨ੍ਹਾਂ ਨੇ ਮੌਕਾ ਵੇਖ ਖਬੋਇਆ ਛੁਰਾ ਮੇਰੇ ਸੀਨੇ, ਬੜੀ ਮਿਹਰਬਾਨੀ ਧੋਖੇਬਾਜ਼ ਮਕਾਰਾਂ ਦੀ। ਜਿਹੜੇ ਮੇਰੀ ਪਿੱਠ ਪਿੱਛੇ ਕਰਦੇ ਬੁਰਾਈ ਸਦਾ, ਬੜੀ ਮਿਹਰਬਾਨੀ ਮੂੰਹ ਦੇ ਮਿੱਠੇ ਗਮਖਾਰਾਂ ਦੀ। ਜਿਹੜੇ ਮੇਰੇ ਰਾਹੀਂ ਮੈਨੂੰ ਸਾੜਨ ਲਈ ਵਿਸ਼ ਵਿਸ਼ ਚਾਹੁੰਦੇ, ਬੜੀ ਮਿਹਰਬਾਨੀ ਉਹਨਾਂ ਮਗੇ ਅੰਗਿਆਰਾਂ ਦੀ। ਜਿਨ੍ਹਾਂ ਨੇ ਮੈਨੂੰ ਵੱਢਿਆ ਜਾਂ ਵੱਢਣਾ ਹੈ, ਬੜੀ ਮਿਹਰਬਾਨੀ ਉਹਨਾਂ ਤੀਰਾਂ ਤਲਵਾਰਾਂ ਦੀ। ਸਮਾਂ ਕੱਢ ਕਰਨ ਆਲੋਚਨਾ ਜੋ ਵਾਰ-ਵਾਰ, ਬੜੀ ਮਿਹਰਬਾਨੀ ਉਹਨਾਂ ਵੱਡਿਆਂ ਉਡਾਰਾਂ ਦੀ। ਜਿਹੜੇ ਮੈਨੂੰ ਬੇਗੁਰਾ ਤੇ ਬੇਗੁਨਾਹ ਦੱਸਦੇ ਨੇ, ਬੜੀ ਮਿਹਰਬਾਨੀ ਉਹਨਾਂ ਵੱਡੇ ਗੁਣਕਾਰਾਂ ਦੀ। ਇਹੋ ਲੋਕ ਮੰਜ਼ਲਾਂ ਪਹੁੰਚਾਉਂਦੇ ਨੇ ਮੰਜ਼ਲਾਂ ਤੇ, ਇਹੋ ਲੋਕ ਦੱਸਦੇ ਨੇ ਜਾਂਚ ਜਿੱਤਾਂ ਹਾਰਾਂ ਦੀ, ਇਹੋ ਹੀ ਲੋਕ ਦੱਸਦੇ ਨੇ ਜਾਂਚ ਜਿੱਤਾਂ ਹਾਰਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਦੀਆਂ ਲੰਮੀਆਂ ਵਾਟਾਂ ਨੇ, ਗੁਰੂ ਤਪਦੀ ਤਵੀ ਦੇ ਉੱਤੇ ਬਹਿ ਗਿਆ, ਰੰਗ ਬੱਦਲਾਂ ਦਾ ਫਿੱਕਾ ਪੈ ਗਿਆ, ਰੰਗ ਬੱਦਲਾਂ ਦਾ ਫਿੱਕਾ ਪੈ ਗਿਆ। ਸੋ ਸਭ ਤੋਂ ਪਹਿਲਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਇਹ ਸਾਰਾ ਜਿਹੜਾ ਮਹੀਨਾ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਮਨਾਇਆ ਜਾਂਦਾ ਹੈ। ਗੁਰੂ ਜੀ ਦਾ ਜਨਮ 15 ਅਪ੍ਰੈਲ 1563 ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਮਾਤਾ ਭਾਨੀ ਜੀ ਦੀ ਕੁੱਖੋਂ ਹੋਇਆ। ਗੁਰੂ ਜੀ ਬਚਪਨ ਤੋਂ ਹੀ ਜ਼ਬਰ ਜ਼ੁਲਮ ਦੇ ਖਿਲਾਫ ਲੜਦੇ ਰਹਿੰਦੇ ਸੀ ਔਰ ਇਸ ਦੀ ਜਿਹੜੀ ਉਦਾਹਰਣ ਹੈ ਇਤਿਹਾਸ ਵਿੱਚ ਆਪਣੇ ਵੱਡੇ ਭਰਾ ਪ੍ਰਿਥੀ ਚੰਦ ਦੇ ਵਿਰੋਧ ਕਰਨ ਤੋਂ ਤੇ ਚੰਦੂ ਸ਼ਾਹ ਦੇ ਵਿਰੋਧ ਕਰਨ ਤੋਂ ਮਿਲਦੀ ਹੈ। ਗੁਰੂ ਸਾਹਿਬ ਦੇ ਸਮੇਂ ਸਿੱਖ ਕੌਮ ਨੇ ਬਹੁਤ ਜ਼ਿਆਦਾ ਉੱਨਤੀ ਕੀਤੀ, ਬਹੁਤ ਜ਼ਿਆਦਾ ਵਿਕਾਸ ਕੀਤਾ, ਪਰ ਮੁਗਲਾਂ ਤੋਂ ਜਿਹੜਾ ਸਹਿ ਨਹੀਂ ਹੋਇਆ ਤੇ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰਨ ਦਾ ਫੈਸਲਾ ਕੀਤਾ ਤੇ ਅੰਤ ਗੁਰੂ ਜੀ 29 ਮਈ 1606 ਈਸਵੀ ਦੇ ਵਿੱਚ ਸ਼ਹੀਦੀ ਨੂੰ ਪ੍ਰਾਪਤ ਹੋਏ। ਪਰ ਪੰਜਵੇਂ ਗੁਰਾਂ ਦੀ ਸ਼ਹੀਦੀ ਨੇ ਸਿੱਖ ਧਰਮ ਨੂੰ ਇੱਕ ਨਵੀਂ ਲਹਿਰ ਦਿੱਤੀ, ਇੱਕ ਨਵੀਂ ਸੇਧ ਦਿੱਤੀ ਤੇ ਅੱਜ ਪੂਰੀ ਸਿੱਖ ਕੌਮ ਉਸ ਲਹਿਰ ਤੇ ਸਥਾਪਿਤ ਹੈ, ਖੜੀ ਹੋਈ ਹੈ। ਸੋ ਵੀਰੋ, ਹੁਣ ਗੱਲ ਕਰਦੇ ਹਾਂ ਆਪਣੀ ਪਾਰਟੀ ਬਾਰੇ। ਸੋ ਪਿਛਲੇ ਕਾਫੀ ਦਿਨਾਂ 'ਚ ਇਲੈਕਸ਼ਨ ਤੋਂ ਬਾਅਦ ਪਾਰਟੀ 'ਚ ਕਾਫੀ ਜ਼ਿਆਦਾ ਹਲਚਲ ਹੋਈ। ਅਕਸਰ ਹਰ ਪਾਰਟੀਆਂ ਦੇ ਵਿੱਚ ਅਜਿਹਾ ਹੁੰਦਾ ਰਹਿੰਦਾ ਹੈ, ਇਹ ਕੋਈ ਵੱਡੀ ਗੱਲ ਨਹੀਂ, ਪਰ ਸਾਡੇ ਕੋਲ ਸਭ ਤੋਂ ਜ਼ਿਆਦਾ ਮਜ਼ਬੂਤ ਲੀਡਰਸ਼ਿਪ ਹੈ। ਅਜਿਹੀ ਲੀਡਰਸ਼ਿਪ ਜਿਹੜੀ ਨਾ ਤਾਂ ਅਕਾਲੀਆਂ ਕੋਲੇ ਹੈ, ਨਾ ਕਾਂਗਰਸ ਕੋਲੇ ਹੈ, ਨਾ ਬੀਜੇਪੀ ਕੋਲੇ ਹੈ ਤੇ ਨਾ ਕਿਸੇ ਹੋਰ ਪਾਰਟੀ ਕੋਲੇ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਸਰਦਾਰ bhagwant mann ਜੀ, ਸਰਦਾਰ ਮੈਡਮ ਬਲਜਿੰਦਰ ਕੌਰ ਜੀ, ਮੈਡਮ ਸਰਬਜੀਤ ਕੌਰ ਮਾਣੂਕੇ ਜੀ, ਸਭ ਤੋਂ ਮਜ਼ਬੂਤ ਲੀਡਰਸ਼ਿਪ ਸਾਡੇ ਕੋਲੇ ਹੈ।
ਪਤਾ ਨਹੀਂ ਕਿਉਂ ਹਿੱਲੀ ਜਾਂਦੇ ਆ।
ਬਸ ਲੋੜ ਹੈ ਕਿ ਆਪਾਂ ਸਾਰੇ ਵਲੰਟੀਅਰਸ ਨੂੰ ਇਕੱਠੇ ਹੋ ਕੇ ਇਸ ਮਜ਼ਬੂਤ ਲੀਡਰਸ਼ਿਪ ਦਾ ਸਾਥ ਦੇਣ ਦੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਇਲੈਕਸ਼ਨ ਹੁੰਦੇ ਆ, ਉਹਨਾਂ ਇਲੈਕਸ਼ਨ ਦੇ ਵਿੱਚ ਆਪਣੀ ਪਾਰਟੀ ਕਾਮਯਾਬ ਹੋਵੇ। ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਆਪਣੇ ਵਲੰਟੀਅਰ ਵੀ ਸਾਰੀਆਂ ਪਾਰਟੀਆਂ ਤੋਂ ਮਜ਼ਬੂਤ ਵਲੰਟੀਅਰ ਹੈ। ਉਹ ਵਲੰਟੀਅਰ ਜਿਨ੍ਹਾਂ ਨੇ ਰਾਤਾਂ ਨੂੰ ਜਾਗ ਜਾਗ ਕੇ ਪੋਸਟਰ ਲਾਏ, ਦੁਪਹਿਰ ਵੇਲੇ ਚੌਂਕਾਂ 'ਚ ਬੈਨਰ ਲੈ ਲੈ ਕੇ ਖੜੇ, ਮੋਟਰਸਾਈਕਲਾਂ ਤੇ ਕਾਫਲੇ ਬਣਾ ਬਣਾ ਕੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ। ਅਜਿਹਾ ਪ੍ਰਚਾਰ ਕਿਸੇ ਵੀ ਪਾਰਟੀ ਨੇ ਨਹੀਂ ਕੀਤਾ। ਇੱਥੋਂ ਤੱਕ ਕਿ ਜਿਹੜੀ ਪਿਛਲੀ ਮਾਘੀ ਵਿਖੇ ਮਾਘੀ ਮੇਲੇ ਤੇ ਮੁਕਤਸਰ ਦੀ ਕਾਨਫਰੰਸ ਹੋਈ ਸੀ, ਉਹਦੇ ਵਿੱਚ ਇੱਕ ਇਤਿਹਾਸਿਕ ਇਕੱਠ ਵੀ ਇਹਨਾਂ ਵਲੰਟੀਅਰਾਂ ਦੇ ਸਦਕਾ ਹੀ ਹੋਇਆ ਸੀ। ਇੱਕ ਇਤਿਹਾਸਿਕ ਇਕੱਠ ਸੀ, ਜਦਕਿ ਅਕਾਲੀਆਂ ਤੇ ਕਾਂਗਰਸੀਆਂ ਦਾ ਹਾਈ ਲੈਵਲ ਦਾ ਪ੍ਰਚਾਰ ਵੀ ਉਹ ਇਤਿਹਾਸਿਕ ਇਕੱਠ ਇਕੱਠਾ ਨਹੀਂ ਕਰ ਸਕਿਆ। ਸੋ ਲੋੜ ਹੈ ਸਾਰੇ ਵਲੰਟੀਅਰ ਇਕੱਠੇ ਹੋ ਕੇ ਚੱਲੀਏ, ਫਿਰ ਤੋਂ ਹੰਭਲਾ ਮਾਰੀਏ। ਅੱਜ ਸਾਡਾ ਪੰਜਾਬ ਦਾ ਮੁੱਦਾ ਕੋਈ ਲੀਡਰਸ਼ਿਪ ਨਹੀਂ ਜਾਂ ਕੋਈ ਵਲੰਟੀਅਰਾਂ ਦੇ ਆਪਸੀ ਮਤਭੇਦ ਨਹੀਂ। ਅੱਜ ਸਾਡਾ ਪੰਜਾਬ ਦਾ ਮੁੱਦਾ ਇਹ ਹੈ ਕਿ ਪੰਜਾਬ ਨੂੰ ਕਿਵੇਂ ਸੁਧਾਰਿਆ ਜਾਵੇ, ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਸੁਧਾਰਿਆ ਜਾਵੇ। ਬਸ ਲੋੜ ਹੈ ਕਿ ਸਾਰੇ ਇੱਕ ਮੁੱਠ ਹੋ ਕੇ ਚੱਲੋ, ਸਾਰੀ ਲੀਡਰਸ਼ਿਪ ਦੀ ਸਪੋਰਟ ਕਰੋ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਹੋਰ ਤਰੱਕੀਆਂ ਦੀ ਰਾਹ ਤੇ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।